ਮਾਨਸੂਨ ਦੀ ਪਹਿਲੀ ਬਾਰਿਸ਼ ਨੇ ਪ੍ਰਸ਼ਾਸਨ ਤੇ ਸਰਕਾਰ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਦੱਸ ਦਿੰਦੇ ਹਾਂ ਕਿ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਵਸੇ ਹੋਏ ਪਿੰਡਾਂ ਦੀ ਵਿੱਚ ਜੋ ਨਦੀਆਂ ਵਗ ਰਹੀਆਂ ਨੇ, ਉਸ ਦੇ ਉੱਤੇ ਅਜੇ ਤੱਕ ਸਰਕਾਰਾਂ ਨੇ ਕਿਸੇ ਨੇ ਵੀ ਪੁਲ ਨਹੀਂ ਲਗਾਏ, ਜਿਸ ਤੋਂ ਬਾਅਦ ਲੋਕ ਤਰਾਹ ਤਰਾਹ ਕਰ ਰਹੇ ਨੇ। ਪਰ ਇਸ ਵੇਲੇ ਦੀ ਖਬਰ ਬਹੁਤ ਹੀ ਮੰਦਭਾਗੀ ਖਬਰ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਖਰੜ ਦੇ ਸ਼ਿਵਾਲਿਕ ਦੀ ਪਹਾੜੀ 'ਚ ਪੈਣ ਵਾਲਾ ਪਿੰਡ ਤਾਰਾਪੁਰ ਮਾਜਰੀ, ਜਿੱਥੇ ਕਿ ਪਹਿਲੀ ਬਾਰਿਸ਼ ਨੇ ਹੀ ਇੱਕ ਪੁਰਾਣੀ ਸਰਕਾਰਾਂ ਦੇ ਸਮੇਂ ਦਾ ਬਣਿਆ ਹੋਇਆ ਛੋਟਾ ਮਿੰਨੀ ਪੁਲ ਇਸ ਪਾਣੀ ਨੇ, ਬਾਰਿਸ਼ ਨੇ ਤੋੜ ਕੇ ਰੱਖ ਦਿੱਤਾ ਹੈ, ਜਿਸ ਤੋਂ ਬਾਅਦ ਲੋਕਾਂ ਦੇ ਘਰ ਤੱਕ ਜਾਣਾ ਹੁਣ ਮੁਸ਼ਕਲ ਹੋ ਚੁੱਕਾ ਹੈ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਪਿਛਲੇ ਸਾਲਾਂ ਦੇ ਵਿੱਚ ਇੱਕ ਛੋਟਾ ਲਗਾਇਆ ਹੋਇਆ ਸਰਕਾਰਾਂ ਵੱਲੋਂ ਡੈਮ, ਜੋ ਕਿ ਪਹਾੜੀਆਂ ਦੇ ਪਾਣੀ ਨੂੰ ਰੋਕ ਕੇ ਰੱਖਦਾ ਸੀ, ਉਹ ਡੈਮ ਵੀ ਟੁੱਟ ਚੁੱਕਾ ਸੀ। ਉਸ ਤੋਂ ਬਾਅਦ ਕਾਫੀ ਵਾਰ ਸਰਕਾਰਾਂ ਦੇ ਧਿਆਨ ਦੇ ਵਿੱਚ ਵੀ ਲਿਆਏ, ਅਫਸਰਾਂ ਦੇ ਧਿਆਨ ਦੇ ਵਿੱਚ ਵੀ ਲਿਆਏ, ਪਰ ਉਹ ਡੈਮ ਦੀ ਨਾ ਤਾਂ ਮੁਰੰਮਤ ਕੀਤੀ ਗਈ, ਨਾ ਉਸ ਨੂੰ ਮੁੜ ਤੋਂ ਠੀਕ ਕੀਤਾ ਗਿਆ। ਜਿਸ ਤੋਂ ਬਾਅਦ ਹੁਣ ਪਹਿਲੀ ਬਾਰਿਸ਼ ਦੇ ਵਿੱਚ ਹੀ ਕਾਫੀ ਪਾਣੀ ਇਕੱਠਾ ਹੋ ਕੇ, ਡੈਮ ਵਾਲਾ ਵੀ, ਪਹਾੜੀਆਂ ਵਾਲਾ ਪਾਣੀ ਵੀ ਇਕੱਠਾ ਹੋ ਕੇ ਜਦੋਂ ਨਦੀ ਦੇ ਵਿੱਚ ਆਉਂਦਾ ਹੈ, ਤਾਂ ਉਹ ਨਦੀ ਦੇ ਵਿੱਚ ਲਗਾਇਆ ਹੋਇਆ ਛੋਟਾ ਮਿੰਨੀ ਪੁਲ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਆਉਣ ਜਾਣ ਲਈ ਮੁਸ਼ਕਲ ਹੋ ਚੁੱਕਾ ਹੈ, ਕਿਉਂਕਿ ਲੋਕਾਂ ਨੇ ਤਾਂ ਆਸ ਇਹ ਲਗਾਈ ਸੀ ਕਿ ਹੁਣ ਸਰਕਾਰਾਂ ਕਿਤੇ ਨਾ ਕਿਤੇ ਪੁਲ ਲਾਉਣਗੀਆਂ ਤੇ ਉਹਨਾਂ ਨੂੰ ਹਿਮਾਚਲ ਜਾਣਾ ਵੀ ਸੌਖਾ ਹੋ ਜਾਏਗਾ, ਪੰਜਾਬ ਦੇ ਵਿੱਚ ਆਉਣਾ ਵੀ ਸੌਖਾ ਹੋ ਜਾਏਗਾ, ਕਿਉਂਕਿ ਇਹ ਪੰਜਾਬ ਦੇ ਆਖਰੀ ਪਿੰਡ ਨੇ, ਬਾਰਡਰ ਦੇ ਉੱਤੇ ਪਿੰਡ ਨੇ, ਹਿਮਾਚਲ ਤੇ ਪੰਜਾਬ ਦੇ ਬਾਰਡਰ ਦੇ ਉੱਤੇ। ਪਰ ਇਹਨਾਂ ਪਿੰਡਾਂ ਦੀ ਤਰਾਸਦੀ ਇਹ ਰਹੀ ਹੈ, ਸਰਕਾਰਾਂ ਭਾਵੇਂ ਕੋਈ ਬਣੀਆਂ ਨੇ, ਅਕਾਲੀ, ਕਾਂਗਰਸੀ, ਭਾਵੇਂ ਹੁਣ ਆਮ ਆਦਮੀ ਪਾਰਟੀ ਹੈ, ਪਰ ਇਹ ਲੋਕ ਕਹਿ ਰਹੇ ਨੇ ਕਿ ਅਸੀਂ ਵੋਟਾਂ ਤਾਂ ਬਹੁਤ ਚਾਅ ਨਾਲ ਜਿਤਾ ਕੇ ਭੇਜਦੇ ਹਾਂ ਹਰ ਲੀਡਰ ਨੂੰ, ਪਰ ਲੀਡਰ ਮੁੜ ਕੇ ਆਪਣਾ ਮੂੰਹ ਨਹੀਂ ਦਿਖਾਉਂਦਾ, ਲੀਡਰ ਮੁੜ ਕੇ ਪਿੰਡਾਂ ਦੇ ਵਿੱਚ ਫੇਰੀ ਨਹੀਂ ਪਾਉਂਦਾ, ਨਾ ਹੀ ਸਾਡੇ ਦੁੱਖ ਸੁਣਨ ਆਉਂਦਾ ਹੈ। ਪਰ ਹੁਣ ਦੱਸਿਆ ਜਾ ਰਿਹਾ ਕਿ ਜੋ ਤਾਰਾਪੁਰ ਮਾਜਰੀ ਹੈ, ਉਹਦੇ ਨਜ਼ਦੀਕ ਇੱਕ ਧਾਰਮਿਕ ਇਤਿਹਾਸਿਕ ਸਥਾਨ ਬਣਿਆ ਹੋਇਆ, ਜਿੱਥੇ ਕਿ ਹਰ ਸਾਲ ਵੱਡਾ ਮੇਲਾ ਭਰਦਾ ਹੈ, ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਨੇ। ਉਸ ਦਰਬਾਰ ਨੂੰ ਵੀ ਵੱਡਾ ਖਤਰਾ ਆਉਣ ਵਾਲੇ ਵਿੱਚ ਬਣ ਸਕਦਾ, ਕਿਉਂਕਿ ਨਦੀ ਦੇ ਕਿਨਾਰੇ ਬਿਲਕੁਲ ਤਾਰਾਪੁਰ ਦਾ ਦਰਬਾਰ, ਜਿਹੜਾ ਲਾਲਾ ਵਾਲੇ ਪੀਰ ਦਾ ਦਰਬਾਰ ਬਣਿਆ ਹੋਇਆ ਹੈ, ਉਹ ਦਰਬਾਰ ਨੂੰ ਵੀ ਵੱਡਾ ਖਤਰਾ ਬਣ ਸਕਦਾ ਹੈ। ਅਗਰ ਸਰਕਾਰਾਂ ਨੇ ਹੁਣ ਵੀ ਕੋਈ ਪੁਖਤਾ ਇੰਤਜ਼ਾਮ ਨਾ ਕੀਤੇ, ਉਸ ਡੈਮ ਦੀ ਮੁਰੰਮਤ ਨਾ ਕੀਤੀ, ਨਦੀਆਂ ਦੇ ਉੱਤੇ ਪੁਲ ਲਗਾਉਣ ਦੀ ਪ੍ਰਕਿਰਿਆ ਨਾ ਸ਼ੁਰੂ ਕੀਤੀ, ਤਾਂ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਵਿੱਚ ਅਗਲੀਆਂ ਬਾਰਿਸ਼ਾਂ ਦੇ ਵਿੱਚ ਪਿੰਡ ਨੂੰ ਵੀ ਵੱਡਾ ਖਤਰਾ ਬਣ ਸਕਦਾ ਹੈ, ਕਿਉਂਕਿ ਪਿੰਡ ਦੇ ਵਿੱਚ ਜਦੋਂ ਪੂਰੇ ਟੁੱਟੇ ਹੋਏ ਡੈਮ ਦਾ ਇਕੱਠਾ ਪਾਣੀ ਪਿੰਡ ਨੂੰ ਕੋਲ ਪਹੁੰਚਣਾ ਹੈ, ਤਾਂ ਉਸ ਤੋਂ ਬਾਅਦ ਪਿੰਡ ਨੂੰ ਵੀ ਰੋੜ ਕੇ ਲਿਜਾ ਸਕਦਾ ਹੈ, ਜਿਸ ਤੋਂ ਬਾਅਦ ਲੋਕ ਡਰ ਮਹਿਸੂਸ ਕਰ ਰਹੇ ਨੇ। ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਚੁੱਕਾ ਹੈ। ਤਾਂ ਲਗਾਤਾਰ ਲੋਕਾਂ ਨੇ ਸਾਨੂੰ ਫੋਨ ਕਾਲਸ ਕਰਕੇ ਵੀਡੀਓ ਭੇਜੀਆਂ ਨੇ, ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ, ਜਿਹਦੇ ਨਾਲ ਕਿ ਸਰਕਾਰਾਂ ਤੱਕ ਇਹ ਖਬਰ ਪਹੁੰਚ ਸਕੇ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਦੋਂ ਹੁਣ ਸਰਕਾਰਾਂ ਇਹਨਾਂ ਪਿੰਡਾਂ ਵੱਲ ਧਿਆਨ ਦਿੰਦੀਆਂ ਨੇ, ਤੁਹਾਨੂੰ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਧੰਨਵਾਦ।